ਆਪਣੀ ਲੜੀ ਇੱਕ ਰਾਹ ਵਿੱਚ ਹੀ ਰੁਕ ਗਈ ਸੀਗੀ ਪੰਜਾਂ ਪਿਆਰਿਆਂ ਵਾਲੀ, ਵੀ ਪਰਮੇਸ਼ਰ ਨੇ ਪੰਜਾਂ ਦੀ ਵਡਿਆਈ ਕਿਉਂ ਕੀਤੀ ਤੇ ਧੰਨ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦੀ ਆਪਾਂ ਅਮਰ ਕਥਾ ਕਰ ਰਹੇ, ਇਹਨਾਂ ਨੇ ਪੰਜਾਂ ਦੀ ਕਿਉਂ ਵਡਿਆਈ ਕੀਤੀ, ਪੰਜ ਹੀ ਕਿਉਂ ਚੁਣੇ ਅਕਾਲ ਪੁਰਖ ਵਾਹਿਗੁਰੂ ਨੇ ਤੇ ਪੰਜ ਹੀ ਕਿਉਂ ਗੁਰੂ ਨੇ ਚੁਣੇ, ਇੱਕੋ ਜਿਹੜਾ ਚੁਣੀ ਜਾਂਦਾ। ਪਿਆਰੋ, ਸਭ ਤੋਂ ਪਹਿਲਾਂ ਜਿਹੜਾ ਸੰਸਾਰ ਪੈਦਾ ਕੀਤਾ ਉਸ ਅਕਾਲ ਪੁਰਖ ਵਾਹਿਗੁਰੂ ਨੇ ਰਚਨਾ ਰਚੀ, ਉਹਨਾਂ ਨੇ ਪੰਜਾਂ ਦੀ ਲੈਣ ਲਾਤੀ, ਪੰਜ ਪੰਜ ਇਕੱਠੇ ਕਰਦੇ ਗਏ, ਸੰਸਾਰ ਸਾਜੀ ਗਏ। ਹੁਣ ਕੁੜਿਆਰ ਤੋਂ ਸਚਿਆਰ ਬਣਾਉਣਾ ਧੰਨ ਗੁਰੂ ਪਾਤਸ਼ਾਹ ਨੇ, ਇਹਨਾਂ ਨੇ ਵੀ ਸਚਿਆਰ ਬਣਾਉਣ ਵਾਸਤੇ ਇੱਕ ਨਵੀਂ ਜੀਵਨ ਦੀ ਘਾੜਤ ਕੱਢਦੀ। ਇਹਨਾਂ ਨੇ ਵੀ ਮਨੁੱਖ ਦੀ ਕੂੜਾ ਸੀ, ਕੂੜਾ ਕੂੜਾ ਹੈ ਮਨੁੱਖ, ਕੂੜਿਆਰ ਹੈ, ਝੂਠ ਨਾਲ ਜੁੜਿਆ ਹੋਇਆ, ਆਪਾਂ ਸਿੱਧਾ ਕਹਿ ਲਈਏ। ਇਹਨੂੰ ਸਚਿਆਰਾ ਬਣਾਉਣਾ ਸੀ ਤੇ ਸਚਿਆਰਾ ਬਣਾਉਣ ਵਾਸਤੇ ਧੰਨ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਇਹ ਜਿਹੜਾ ਮਾਰਗ ਸੀ ਨਾ ਕੁੜਿਆਰ ਵਾਲਾ, ਤੇ ਇਹਨੂੰ ਸਚਿਆਰ ਬਣਾਉਣਾ ਸੀ, ਸੱਚਾ ਜੀਵਨ ਬਣਾਉਣਾ ਸੀ, ਸਿਆਣਾ ਜੀਵਨ ਬਣਾਉਣਾ ਸੀ। ਕਿਉਂਕਿ ਕੂੜ ਦਾ ਤੇ ਸੱਚ ਦਾ ਕੋਈ ਮੇਲ ਨਹੀਂ, ਜਿੱਦਾਂ ਦਿਨ ਤੇ ਰਾਤ ਦਾ ਕੋਈ ਮੇਲ ਨਹੀਂ ਨਾ, ਤੇ ਸੱਚ ਦਾ ਸੱਚ ਦਾ ਤੇ ਝੂਠ ਦਾ ਵੀ ਕੋਈ ਮੇਲ ਨਹੀਂ। ਤੇ ਪਾਤਸ਼ਾਹ ਨੇ ਕੂੜਿਆਰ ਤੋਂ ਸਚਿਆਰ ਬਣਾਉਣਾ ਸੀ ਤੇ ਨੌ ਪੀੜ੍ਹੀਆਂ ਲੱਗੀਆਂ ਪਿਆਰਿਓ, ਨੌ ਸਰੀਰ ਧਾਰਨੇ ਪਏ ਗੁਰੂ ਨਾਨਕ ਸਾਹਿਬ ਨੂੰ, ਨੌ ਸਰੀਰ ਵਿੱਚ ਆਪਣੀ ਜੋਤ ਘੁਮਾਉਣੀ ਪਈ। ਦਸਵੀਂ ਜੋਤ ਤੇ ਆਣ ਕੇ ਜਦੋਂ ਇਹ ਪਾਠ ਸਚਿਆਰ ਵਾਲਾ ਸਿਖਾ ਦਿੱਤਾ ਚੰਗੀ ਤਰ੍ਹਾਂ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਮੋਹਰ ਲਾਉਣੀ ਸੀ ਤੇ ਉਹਨਾਂ ਨੇ ਵੀ ਆਪਣੀ ਪੰਜਾਂ ਦੀ ਗਿਣਤੀ ਸ਼ੁਰੂ ਕਰ ਕਰ ਦਿੱਤੀ। ਸਮਾਂ ਜ਼ਿਆਦਾ ਹੋ ਗਿਆ, ਪਾਤਸ਼ਾਹ ਕਿਰਪਾ ਕਰੇ। ਜਿੰਨੇ ਕੁ ਵਿਚਾਰ ਆਪਾਂ ਨੂੰ ਪਾਤਸ਼ਾਹ ਨੇ ਬਖਸ਼ ਕੀਤੀ ਆ, ਪ੍ਰਵਾਨ ਕਰ ਲੈਣੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਨੀ। ਕੱਲ੍ਹ ਨੂੰ ਜੋ ਪਾਤਸ਼ਾਹ ਆਪਣੇ ਤੇ ਕਿਰਪਾ ਕਰਨਗੇ ਉਹ ਜੀ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।